ਮੇਰੇ ਹੁੰਦੇ ਕੋਈ ਵੀ ਘਬਰਾਓ ਨਾ, ਜੋ ਜੋ ਚੀਜ਼ ਦੀ ਲੋੜ ਹੈ ਮੈਨੂੰ ਦੱਸ ਦਿਓ, ਮੈਂ ਤੁਹਾਡੇ ਤੱਕ ਮੁਹੱਈਆ ਕਰਵਾ ਦਵਾਂਗਾ। ਮੰਤਰੀ ਕੁਲਦੀਪ ਧਾਲੀਵਾਲ ਹੜ੍ਹ ਪੀੜਤਾਂ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ ਲਗਾਤਾਰ। ਉੱਥੇ ਹੀ ਦੱਸ ਦਈਏ ਕਿ ਪੰਜਾਬ ਨੇ ਹੜ੍ਹਾਂ ਦੀ ਮਾਰ ਝੱਲੀ ਤੇ ਜਿਸ ਦੇ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ, ਫਸਲਾਂ ਖਰਾਬ ਹੋ ਚੁੱਕੀਆਂ। ਦੂਜੇ ਪਾਸੇ ਉੱਥੇ ਹੀ ਪਿੰਡਾਂ ਦੇ ਪਿੰਡ ਦੇ ਵਿੱਚ ਜਿਹੜੇ ਕਿ ਤਰਾਹ ਤਰਾਹ ਹੋਈ ਤੇ ਦੂਜੇ ਪਾਸੇ ਹੁਣ ਉੱਥੇ ਹੀ ਮੰਤਰੀ ਕੁਲਦੀਪ ਧਾਲੀਵਾਲ ਲਗਾਤਾਰ ਗਰਾਊਂਡ ਲੈਵਲ ਦੇ ਉੱਤੇ ਉਤਰੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਦੱਸ ਦਈਏ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਕਈਆਂ ਦੇ ਟਰੈਕਟਰ ਖਰਾਬ ਹੋ ਚੁੱਕੇ ਸੀ ਤੇ ਜਿਸ ਤੋਂ ਬਾਅਦ ਡੁੱਬ ਗਏ ਤੇ ਉੱਥੇ ਹੀ ਦੂਜੇ ਪਾਸੇ ਹੜ੍ਹ ਪੀੜਤਾਂ ਦੀ ਮਦਦ ਲਈ ਹੁਣ ਫਿਰ ਤੋਂ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਅੱਜ ਇੱਕ ਵੱਡੀ ਸਹਾਇਤਾ ਕੀਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਰ ਦਾ, ਬਹੁਤ ਬਹੁਤ ਧੰਨਵਾਦ ਸਰ।
ਬੇੜਾ ਤੁਹਾਨੂੰ ਮਿਲ ਜੂ ਜਲਦੀ। ਨਾ ਨਹੀਂ ਨਹੀਂ ਇਦਾਂ ਨਹੀਂ ਕਰਨਾ, ਨਾ ਨਾ ਨਾ
Thank you, ਬਹੁਤ ਬਹੁਤ ਧੰਨਵਾਦ ਸਰ। ਕੋਈ
ਇਦਾਂ ਨਹੀਂ ਸਰ, ਇਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ, ਨਾ ਨਾ
ਨਹੀਂ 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 ਸਰ, ਮੈਂ ਕਿ ਨਹੀਂ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ ਨਾ ਕੋਈ ਗੱਲ ਨਹੀਂ।
ਆਹੋ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਬੇੜ ਇੱਥੋਂ ਤੱਕ।
ਓਹੋ ਨਾ ਨਾ ਕੋਈ ਗੱਲ ਨਹੀਂ।
ਆਹੋ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ ਇੱਕ ਵਾਰ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ ਜੇ?
ਮੈਂ ਨਾ ਮੈਂ ਨਾ ਤਾਬਿਆਦਾਰ ਰਿਹਾ ਸੀ। ਮਿਹਰਬਾਨੀ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ ਆ।
ਨਹੀਂ ਸਰ, ਕੋਈ ਗੱਲ ਨਹੀਂ, ਮਿਹਰਬਾਨੀ।
ਹਾਂ, ਇਹ ਜਿੱਦਾਂ ਦਾ ਕਹਿੰਦੇ ਨੇ ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਦੀ ਟਰੈਕਟਰ ਟਰੂਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ?
ਕੁ ਝੋਨਾ ਝਾਨਾ ਕੋਈ ਬਚਿਆ ਥੋੜਾ ਬਹੁਤਾ।
ਤੇ ਆਪਾਂ ਆ ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ, ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ। ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ ਆ। ਨਹੀਂ ਨਹੀਂ, ਜਿਹੜੇ ਬਾਲ ਵਧੇ ਦਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਣਦਾ ਵਾ।
ਆਓ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ, ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ, ਤੇ ਦੱਸ ਦਿਓ ਕੱਲ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ ਕਦ ਆਹ ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ ਠੀਕ ਠੀਕ। ਆ ਕਮਾ ਦੀ ਸਾਰੇ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਦਾ ਪੈ ਗਿਆ?
ਇਹ ਇਹ ਹੋਊਗਾ ਮੇਰੇ ਖਿਆਲ ਚ
ਹਾਂ
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਐਸੇ ਜਗ੍ਹਾ 'ਚ ਬਰਬਾਦ ਹੋ ਗਿਆ ਜਿਹਦੇ ਕੱਖ ਨਹੀਂ ਹੈਗਾ।
ਅੱਛਾ,
ਜਾਣਾ ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ, ਪੈਲੀ ਛੇ ਸੱਤ ਕਿੱਲੇ ਆ ਸਰ।
ਪਹਿਲੀ ਕਿੰਨੀ ਸੀ? ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਸਰ।
ਓਹੋ,
ਤੇ ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ, ਸਾਡੇ ਕੋਲ ਪਿੱਛੇ
ਅੱਗੇ ਹੀ ਪੈਲੀ ਨੇ ਸਰ, ਬਿਲਕੁਲ ਜ਼ੀਰੋ ਲਾਈਨ ਦੇ ਲੱਗੇ।
ਵੇਖੋ ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ ਗੀ।
ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਹਾਂਜੀ, ਬਹੁਤ ਮਿਹਰਬਾਨੀ ਸਰ। ਹਾਂਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਅਸੀਂ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ ਪਰ ਬਹੁਤ ਸਾਰਾ
ਨਾ, ਨਾ, ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ। ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਹੂੰ। ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ ਕਰੂੰਗਾ।
ਮਿਹਰਬਾਨੀ।
ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਬਹੁਤ ਮਿਹਰਬਾਨੀ। ਅੱਛਾ,
ਠੀਕ ਹੈ ਕਿ ਨਹੀਂ ਗੱਲ?
ਮਿਹਰਬਾਨੀ।
ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਵਧੀਆ।
ਛੇ ਨਿਕਲੇ?
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ।
ਅੱਛਾ।
हमारी भी गाड़ी जो है आप लोगों की मदद से निकलवाना है, अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ ਹੀ? ਹਾਂ ਹਾਂ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ।
ਹੱਲਾਂ ਦੇ ਜੀ ਸੁਹਾਗਾ।
ਸੁਹਾਗੇ।
ਹਾਂ।
ਤਵੀਆਂ ਉਹ ਨਹੀਂ ਅਜੇ
ਹੂੰ ਹੂੰ ਹੂੰ।
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਵੀ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ
ਉਹ ਜ਼ਿਆਦਾ ਕੰਡਮ ਨੇ।
ਹੂੰ।
ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ, ਥੱਲੇ ਮੁੰਡੇ ਜਾਂਦੇ ਰਹੇ, ਤੀਹ ਫੁੱਟ ਦੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਬਾਜੇ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਹੂੰ।
ਮਤਲਬ ਅੱਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ ਵੀਹ ਵੀਹ ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ, ਨਹੀਂ ਆਂਦੇ ਨਹੀਂ ਬੰਨੇ,
ਉਹ ਬਸ ਖਤਮ ਹੋ ਗਿਆ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਬ- ਰੇਤਾ ਹੀ ਚੜ ਗਈ ਸਭ।
ਸਭ ਰੇਤਾ ਹੀ ਹੋ ਗਿਆ ਤੇ ਦਸ ਦਸ ਫੁੱਟ ਹੋ ਗਈ ਹੈ ਨਾ।
ਇੱਥੇ ਪੋਸਟ ਸੀ ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ।
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਨਾਲ ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ।
ਕੰਡਾ ਤਾਰ ਜਿੰਨਾ ਪਾਣੀ। ਸਾਰੇ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ ਇੱਕ ਕਿਲੋਮੀਟਰ ਅੱਗੇ।
ਆ ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ ਚਾਲੀ ਪੰਜਾਹ ਕਿੱਲੇ ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਦੀ ਰੇਤ ਹੀ ਨੱਪ ਗਈ ਸਾਰੀ।
ਹੂੰ।
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ।
ਹੂੰ।
ਪਿੱਛੇ ਵੀ ਇਹੋ ਹੀ ਹਾਲ ਆ, ਆਹ ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਤਾ ਨਹੀਂ ਕਿੱਥੋਂ ਆਈ ਇੰਨੀ ਰੇਤ ਚੜੀ ਆ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ ਗਈ।
ਕੱਢ ਕੇ ਇਹਨੂੰ ਵੇਚ ਹੀ ਸਕਦੇ ਨਾ ਕਿਸੇ ਪਾਸੇ ਕਰ।
ਨਹੀਂ, ਆਹ ਕਿੱਥੇ ਖੜੋਗੇ?
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ ਤਾਂ ਆਉਣਾ ਹੀ
ਇਹ ਤੇ ਜਾਣੀ ਨਹੀਂ, ਉਹ ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇੱਧਰ ਮਾਂ
ਇੱਥੇ ਤੇ ਮਤਲਬ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲ ਜੂ?
ਨਹੀਂ ਨਹੀਂ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪਾਰ ਦਾ ਤੇ ਤਕਰੀਬਨ।
ਜੋਗੇ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਯਾਰ।
ਬਸ ਬਸ।
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ।
ਲਾਏ ਤਾਂ ਹੁਣ ਗਾਹਕ ਤੋਂ ਮਿਲਣੇ ਬਸ ਹੁਣ। ਹੁਣ ਤੇ ਏਦਾਂ ਭੁੱਖੇ ਨਿਕਲ।
ਦੂਜਾ ਸਰ ਹੁਣ ਅਜੇ ਕਿਤੇ ਗਾਂਹ
ਆ ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਸੀ ਜਿਹੜੇ ਖਰਾਬ ਹੋਏ ਜੇ।
ਹੂੰ।
ਪੱਕੇ ਸੀ ਝੋਨੇ ਉਦੋਂ, ਮਤਲਬ ਦੋ ਚੌਂ ਦਿਨਾਂ ਦੀ ਖੇਡ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈ ਜਾਣਾ ਕੱਲ ਨੂੰ। ਹੁਣ ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ। ਕਰੋ ਸਾਡਾ ਕੋਈ ਸਾਡਾ ਜਾਨ।
ਨਾ ਨਾ, ਕੋਈ ਆਪ- ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਰੁੜ ਗਿਆ ਸਾਰਾ।
ਰੁੜ ਗਿਆ ਜੀ ਉਹ।
ਬੇੜੀ ਵੀ ਰੁੜ ਗਈ ਹੈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਬੇੜੀ ਵੀ ਰੁੜ ਗਈ ਛੋਟੀ।
ਬੇੜੀ ਵੀ ਰੁੜ ਗਈ ਤੇ
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ ਹੀ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਆਹ ਟਰੈਕਟਰਾਂ ਕਰਕੇ ਰੱਖਿਆ ਜੇ ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ। ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ। ਫਿਰ ਫੇਰ ਕਰਦੇ ਕੁਛ। ਬੇੜਾ ਮੈਂ ਬਣਵਾ ਦਿੰਦਾ ਤੁਹਾਨੂੰ, ਕੋਈ ਨਹੀਂ।
ਠੀਕ ਹੈ ਸਰ, ਠੀਕ।
ਬੇੜੇ ਦਾ।